ਭੱਜ ਜਾ, ਭੱਜ ਜਾ। ਲੱਡੂਆਂ ਦਾ ਪ੍ਰਸ਼ਾਦ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਨੇੜੇ ਆ ਜਾਣਾ। ਅੱਜ ਪਿੰਡ ਦੁਲਚੀ ਕਿਆਂ ਤੇ ਬੰਨ ਤੇ ਲੇਬਰ ਲੱਗੀ ਆ, ਦੁਲਚੀ ਕਿਆਂ ਵੀ ਤੇ ਪਿੰਡ ਕਮਾਲੇ ਵਾਲੇ ਤੋਂ, ਕਮਾਲੇ ਵਾਲੇ ਤੇ ਸ਼ਮਰੀਆਂ ਤੋਂ। ਤਾਂ ਕੰਮ ਜਿਹੜਾ ਹੈਗਾ ਸਾਡਾ ਕੇਵਲ ਤੋਂ ਕੇਵਲ ਦਰਖਤ ਲਾਉਣ ਦਾ ਸੀਜ਼ਨ ਚੱਲਦਾ ਹੈ। 6 ਕਰੋੜ ਰੁਪਈਆ ਦਰਖਤਾਂ ਦਾ ਸਾਲ ਦਾ ਜ਼ਿਲ੍ਹਾ ਫਿਰੋਜ਼ਪੁਰ ਨੂੰ ਪਾਸ ਹੋਇਆ ਨਰੇਗਾ ਦਾ। ਬਾਕੀ ਸਾਡੇ ਕੰਮ ਜਿਹੜੇ ਹੈਗੇ ਆ, ਸਰਕਾਰ ਨੇ ਕੱਟ ਲਾਤਾ ਹੈ। ਤੁਸੀਂ ਅੱਗੇ ਬੰਨ ਤੇ ਸਫਾਈ ਕਰਦੇ ਸੀ, ਨਹਿਰ ਤੇ ਸਫਾਈ ਕਰਦੇ ਸੀ, ਰੋਡਾਂ ਤੇ ਸਫਾਈ ਕਰਦੇ ਸੀ, ਲਿੰਕ ਰੋਡਾਂ ਤੇ ਸੀ, ਉਹ ਸਰਕਾਰ ਨੇ ਬੰਦ ਕਰ ਦਿੱਤਾ। ਦੂਸਰਾ, ਰੇਲ ਗੱਡੀ ਤੇ ਕੰਮ ਕਰਦੇ ਸੀਗੇ, ਸਫਾਈ ਦਾ ਕੰਮ ਕਰਦੇ ਸੀਗੇ, ਉਹ ਵੀ ਬੰਦ ਕਰ ਦਿੱਤਾ। ਬੰਦ ਹੈ ਨਾ? ਹੁਣ ਉਹ ਕੰਮ ਬੰਦ ਕਿਉਂ ਹੋਇਆ? ਕਿ ਪਿਛਲੀਆਂ ਸਰਕਾਰਾਂ, ਅਕਾਲੀਆਂ ਦੀ ਸਰਕਾਰ 10 ਸਾਲ ਰਹੀ ਹੈ। ਬਾਪੂ, ਅਕਾਲੀਆਂ ਦੀ 10 ਸਾਲ ਸਰਕਾਰ ਰਹੀ ਹੈ। ਆਪਾਂ ਧਰਨੇ ਧੁਰਨੇ ਲਾਉਂਦੇ ਸੀ, ਕੰਮ ਚੱਲਦਾ ਰਹਿੰਦਾ ਸੀ, ਲੇਕਿਨ ਉਹ ਕੰਮ ਤੇ ਪੈਸੇ ਰੋਕਦੇ ਨਹੀਂ ਸੀ। ਇਸੇ ਤਰ੍ਹਾਂ ਕਾਂਗਰਸੀਆਂ ਦੀ ਸਰਕਾਰ ਵੀ 5 ਸਾਲ ਰਹੀ ਹੈ। ਉਹ ਆਪਾਂ ਧਰਨੇ ਧੁਰਨੇ ਲਾਉਂਦੇ ਸੀ, ਕੰਮ ਤੇ ਪੈਸੇ ਰੋਕਦੇ ਨਹੀਂ ਸੀ। ਆਹ ਗੰਦੀ ਸਰਕਾਰ ਹੈ, ਝਾੜੂ ਵਾਲਿਆਂ ਦੀ ਆ ਗਈ। 5 ਸਾਲ, 5 ਮਹੀਨੇ, 5 ਮਹੀਨੇ ਸਾਡੇ ਮਜ਼ਦੂਰਾਂ ਨੇ ਕੰਮ ਕੀਤਾ, ਉਹਨਾਂ ਦੇ ਪੈਸੇ ਰੋਕ ਲਏ। ਪੈਸੇ ਰੋਕ ਲਏ ਨਾ? ਸੱਚ ਹੈ ਨਾ ਬਈ? ਹੁਣ ਉਹ ਪੈਸੇ ਰੋਕ ਲਏ, ਅਸੀਂ ਕਾਰਵਾਈਆਂ ਪਾਈਆਂ, ਕਾਰਵਾਈਆਂ ਤੇ ਸਾਰੇ ਪਾਸੇ ਖਿਲਾਰ ਦਿੱਤੀਆਂ ਮਹਿਕਮਿਆਂ ਨੂੰ, ਦਿੱਲੀ, ਚੰਡੀਗੜ੍ਹ, ਤੇ ਕਾਰਵਾਈਆਂ ਦੀ ਪੜਤਾਲ ਹੋਈ ਤੇ ਤੁਹਾਡੀ 80% ਨਰੇਗਾ ਦਾ ਪੈਸਾ ਚੋਰੀ ਹੋਇਆ, ਅਮੀਰ ਲੋਕ ਆਪਦਾ ਖਾਤਾ ਲਾ ਕੇ ਕਢਵਾ ਕੇ ਲੈ ਗਏ। ਫੋਟੋਆਂ ਤੁਹਾਡੀਆਂ ਹੀ ਲੱਗੀਆਂ।
ਲੈ ਗਏ ਜੀ, ਲੈ ਗਏ।
ਉਹ ਲੈ ਗਏ।
ਹਾਂ, ਲੈ ਗਏ।
ਸਰਕਾਰ ਨੇ ਉਹਦੇ ਤੇ ਪਾਬੰਦੀ ਲਾਈ ਸੀਗੀ।
ਹਾਂਜੀ, ਲਾਈ।
ਪੜਤਾਲ ਹੋਈ ਵੀ ਗਰੀਬਾਂ ਨੂੰ ਪੈਸਾ ਨਹੀਂ ਮਿਲਦਾ ਪਿਆ, ਜਿਹੜੇ ਲੋੜਵੰਦ ਬੰਦੇ ਹੱਕਦਾਰ ਨੇ ਉਹਨਾਂ ਨੂੰ ਪੈਸਾ ਨਹੀਂ ਮਿਲਦਾ ਪਿਆ।
ਨਹੀਂ ਮਿਲਦਾ।
ਜਿਹੜੇ ਚੋਰ ਹੈਗੇ ਆ ਉਹ ਖਾਈ ਜਾਂਦੇ ਆ। ਰਾਜੇ, ਨਰੇਗਾ ਤੁਹਾਡੀ ਆ, ਤੁਸੀਂ ਜ਼ਿੰਮੇਵਾਰ ਹੋ, ਤੁਸੀਂ ਆਪਣੇ ਆਪ ਨੂੰ ਮਜ਼ਬੂਤ ਕਰੋ ਕਿ ਨਾ ਅਸੀਂ ਕਿਸੇ ਨੂੰ ਗਲਤ ਹਾਜ਼ਰੀ ਲਾਉਣ ਦੇਣੀ ਤੇ ਨਾ ਅਸੀਂ ਲਾਉਣ ਦੇਣੀ। ਹੁਣ ਤੁਸੀਂ ਮੇਰੇ ਸਾਹਮਣੇ ਤਾਂ ਬੋਲ ਰਹੇ ਹੋ, ਪਰ ਜਦੋਂ ਚੈਕਿੰਗ ਆਉਂਦੀ ਆ, ਦਿੱਲੀ ਤੋਂ ਵੀ ਆਉਂਦੀ ਆ, ਚੰਡੀਗੜ੍ਹ ਤੋਂ ਵੀ ਆਉਂਦੀ ਆ, ਉਹ ਬੋਲਦੇ ਆ, ਆਹ ਸੱਜਣ ਸਿੰਘ, ਗੱਜਣ ਸਿੰਘ, ਉਹ ਤਾਂ ਹੁੰਦਾ ਹੀ ਨਹੀਂ, ਤੇ ਉੱਥੇ ਤੁਹਾਡਾ ਮੂੰਹ ਬੰਦ ਹੋ ਜਾਂਦਾ। ਉੱਥੇ ਬੋਲਿਆ ਕਰੋ, ਉੱਥੇ ਕਿਹਾ ਕਰੋ ਵੀ ਇਹਨਾਂ ਨੇ ਕੰਮ ਨਹੀਂ ਕੀਤਾ, ਅਸੀਂ ਕਾਰਵਾਈ ਕਰਾਉਣੀ ਹੈ।
ਪੈਸਾ ਤੁਹਾਡਾ ਚੋਰੀ ਹੋਈ ਜਾਂਦਾ।
ਹਾਂਜੀ, ਹੋਇਆ ਜਾਂਦਾ।
ਔਰ ਰੋਕੀ ਹੁਣ ਜਿਹੜਾ ਪੈਸਾ ਸਰਕਾਰ ਨੇ ਕੱਟ ਲਾਤਾ, ਨੁਕਸਾਨ ਤੁਹਾਡਾ ਹੋ ਰਿਹਾ।
ਹੋ ਰਿਹਾ।
ਇਸ ਦੇ ਸਬੰਧ ਚ ਅਸੀਂ ਪੰਜ ਪੰਜ ਵਾਰ ਅਸੀਂ ਚੰਡੀਗੜ੍ਹ ਗਏ ਹਾਂ। ਚੰਡੀਗੜ੍ਹ ਤੋਂ ਮੰਗਲਵਾਰ ਤੱਕ ਆ ਪਾਣੀ ਆ ਗਿਆ, ਨਹੀਂ ਤਾਂ ਪਿਛਲੀ ਮੰਗਲਵਾਰ ਤਾਂ ਅਸੀਂ ਵੱਡਾ ਇਕੱਠ ਕਰਕੇ ਗਏ ਸੀਗੇ ਉੱਥੇ, ਤਾਂ ਉਹਨਾਂ ਨੇ ਚਿੱਠੀਆਂ ਜਾਰੀ ਕਰਨੀਆਂ ਸੀ ਤੁਹਾਡੇ ਕੰਮ ਦੇ ਸੰਬੰਧ ਵਿੱਚ, ਲੈਟਰਾਂ ਥੱਲੇ ਜ਼ਿਲ੍ਹਿਆਂ 'ਚ। ਪਰ ਉਹ ਇਲੈਕਸ਼ਨਾਂ ਦੇ ਕਰਕੇ, ਆ ਪਾਣੀ ਦੇ ਕਰਕੇ, ਆ ਹੁਣ ਪਾਣੀ ਆ ਗਿਆ, ਪਾਣੀ ਦੇ ਕਰਕੇ ਸਾਨੂੰ ਵੀ ਇਹ ਲੱਗਿਆ ਕਿ ਸਰਕਾਰ ਨੇ ਡਿਊਟੀਆਂ ਲਾਈਆਂ ਹੋਈਆਂ, ਲੋਕ ਜਿਹੜੇ ਹੈਗੇ ਆ ਦੁਖੀ ਆ ਪਿੰਡਾਂ 'ਚ, ਪਾਣੀ ਆ ਗਿਆ, ਤਾਂ ਅਸੀਂ ਜੇ ਹੁਣ ਜ਼ਿਆਦਾ ਹੀ ਪ੍ਰੈਸ਼ਰ ਬਣਾਈ ਰੱਖੀਏ ਤੇ ਸਾਡੇ ਹੀ ਪਰਿਵਾਰ ਨੇ ਜਿਹੜੇ ਅੱਜ ਗਰੀਬ ਬੰਦੇ ਜਿਹੜੇ ਹੈਗੇ ਆ ਪਾਣੀ ਦੇ ਵਿੱਚ ਲਤਾੜੇ ਹੋਏ ਆ ਪਿੰਡਾਂ 'ਚ। ਤਾਂ ਰਾਜੇ, ਨਰੇਗਾ ਜਿਹੜੀ ਬਚਾਉਣ ਲਈ ਬੇਨਤੀ ਆ ਕਿ ਮਹੀਨੇ 'ਚੋਂ ਇੱਕ ਅੱਧੀ ਵਾਰ ਆਪਣੇ ਇਕੱਠ ਵਿੱਚ ਆਉਣਾ ਤੁਹਾਡਾ ਜ਼ਰੂਰੀ ਹੈ। ਨਰੇਗਾ ਬਚਾ ਲਓ, ਨਰੇਗਾ ਬਹੁਤ ਵਧੀਆ, ਨਰੇਗਾ ਇੱਕ ਗਰੰਟੀ ਕਾਨੂੰਨ ਆ ਤੁਹਾਡਾ। ਇਹ ਸ਼ੁਰੂ ਕਿੱਥੋਂ ਹੋਇਆ ਸੀ, ਇਹ ਵੀ ਮੈਂ ਦੱਸਣਾ ਚਾਹੁੰਦਾ ਤੁਹਾਨੂੰ, ਪਤਾ ਲੱਗ ਜੇ ਵੀ ਅਸੀਂ ਕੋਈ ਅਨਪੜ੍ਹ ਨਹੀਂ ਰਹਿ ਗਏ, ਅਸੀਂ ਬੇਵਕੂਫ ਨਹੀਂ ਰਹਿ ਗਏ, ਅਸੀਂ ਜਾਣਕਾਰ ਤਾਂ ਹੈਗੇ ਆ ਨਾ, ਜੇ ਨਹੀਂ ਪੜ੍ਹੇ। ਸਾਡਾ ਨਰੇਗਾ ਕਿੱਥੋਂ ਸ਼ੁਰੂ ਹੋਇਆ ਸੀ, ਇਹ ਦਾਅਵੇ ਨਾਲ ਕਰਨਾ ਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਭੀਮਰਾਓ ਸਾਹਿਬ ਨੇ ਸਾਡਾ ਇੱਕ ਕਾਨੂੰਨ, ਗਰੰਟੀ ਕਾਨੂੰਨ ਬਣਾਇਆ ਸੀਗਾ। ਉਹ ਕਿਹੜਾ ਕਾਨੂੰਨ ਬਣਿਆ ਸੀ 1952 ਚ? ਰੋਜੀ ਰੋਟੀ ਕੱਪੜਾ ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਹਰ 12 ਸਾਲਾਂ ਬਾਅਦ ਕਾਨੂੰਨ ਦੀ ਸੋਧ ਹੁੰਦੀ ਆ, ਪਰ ਉਹ 12 ਸਾਲਾਂ ਬਾਅਦ ਨਹੀਂ ਕੀਤੀ ਗਈ, ਉਹ ਲਗਭਗ 1952 ਤੋਂ ਲੈ ਕੇ 2005 ਚ ਕੀਤੀ ਸੀ। 50 ਤੇ 3 53 ਸਾਲਾਂ ਬਾਅਦ, 53 ਸਾਲਾਂ ਬਾਅਦ ਸਾਡੇ ਉਸ ਕਾਨੂੰਨ ਦੀ ਸੋਧ ਕਰਕੇ ਲਿਖਿਆ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਕਾਨੂੰਨ ਬਣ ਗਿਆ ਸੀ। ਗਰੰਟੀ ਕਾਨੂੰਨ ਆ ਤੁਹਾਡਾ। ਰਾਜੇ, ਤੁਸੀਂ ਆਪ ਦੇਖ ਲਓ, ਕਿਸੇ ਨੇ ਫੋਨ ਲਿਆ ਹੁੰਦਾ ਉਹਦੀ ਗਰੰਟੀ ਹੁੰਦੀ ਹੈ, ਕਿਸੇ ਨੇ LCD ਲਈ ਹੁੰਦੀ ਉਹਦੀ ਗਰੰਟੀ ਹੁੰਦੀ ਹੈ, ਕਿਸੇ ਨੇ ਵਹੀਕਲ ਲਿਆ ਹੁੰਦਾ ਉਹਦੀ ਗਰੰਟੀ ਹੁੰਦੀ। ਸਾਨੂੰ ਬੜਾ ਮਾਣ ਹੁੰਦਾ ਹੈ ਵੀ ਇਹਦੀ ਗਰੰਟੀ ਆ, ਪਰ ਤੁਹਾਡਾ ਗਰੰਟੀ ਕਾਨੂੰਨ ਬਣਿਆ ਰੋਜ਼ਗਾਰ ਗਰੰਟੀ ਕਾਨੂੰਨ। ਹੁਣ ਰੋਜ਼ਗਾਰ ਗਰੰਟੀ ਕਾਨੂੰਨ ਬਣੇ ਨੂੰ ਜੇ ਸਰਕਾਰ ਬੰਦ ਕਰ ਦੇਵੇ ਤੇ ਤੁਹਾਨੂੰ ਚਾਹੀਦਾ ਨਾ ਵੀ ਆਪਣੀ ਜ਼ਿੰਮੇਵਾਰੀ ਨਾਲ ਲਾਗੂ ਕਰਵਾਉਣਾ। ਔਰ ਨਰੇਗਾ ਬਹੁਤ ਵਧੀਆ ਜੀ, ਵਧੀਆ, ਖਾਸ ਕਰਕੇ ਬਜ਼ੁਰਗਾਂ ਲਈ। ਬਜ਼ੁਰਗਾਂ ਲਈ ਕਿਉਂ ਵਧੀਆ, ਧਿਆਨ ਰੱਖਿਓ।
ਇੱਥੇ ਤਾਂ ਕਹਿੰਦੇ ਬਜ਼ੁਰਗ ਕੰਮ ਤੇ ਨਾ ਆਵੇ। ਪੈਨਸ਼ਨ ਵਾਲਾ ਕੰਮ ਤੇ ਨਾ
ਇੱਕ ਮਿੰਟ ਮੇਰੀ ਵੱਡੀ ਭੈਣ, ਐ ਨੂੰ ਧਿਆਨ ਕਰਿਓ, ਐ ਨੂੰ ਧਿਆਨ ਕਰਿਓ, ਤੁਹਾਡੀ ਹਰ ਗੱਲ ਦਾ ਜਵਾਬ ਹੈਗਾ।
ਪਿੰਡ 'ਚ ਡੰਗਰ ਹੈਗੇ ਆ ਕਿਸੇ ਦੇ? ਡੰਗਰਾਂ ਦੇ ਮਗਰ ਇੱਕ ਡੰਡੇ ਵਾਲਾ ਬੰਦਾ ਹੈਗਾ? ਡੰਗਰ ਜਾਂਦੇ ਵੀ ਆ ਤੇ ਵਾਪਸ ਵੀ ਆਉਂਦੇ ਆ, ਆਉਂਦੇ ਆ ਨਾ? ਤੇ ਜੇ ਤੁਸੀਂ ਆਪਦਾ ਵਾਰਸ ਹੋਵੇ ਨਰੇਗਾ ਚੋਂ, ਮਜ਼ਦੂਰ ਬੰਦਿਆਂ ਦਾ ਲੜਨ ਵਾਲਾ ਇੱਕ ਵਾਰਸ ਵੀ ਹੋਵੇ, ਤਾਂ ਫਿਰ ਉਹ ਵਾਰਸ ਨੂੰ ਪਤਾ ਹੁੰਦਾ ਹੈ ਕਿਵੇਂ ਕਰਨਾ। ਹੁਣ ਤੁਹਾਨੂੰ ਤਾਂ ਕਹਿਤਾ ਉਹਨਾਂ ਨੇ, ਪਰ ਜਿਹੜਾ ਕਹਿੰਦਾ ਹੈ, ਉਹ ਕੋਈ ਮੁਲਾਜ਼ਮ ਹੋਵੇ, ਭਾਵੇਂ ਕੋਈ ਸਰਕਾਰੀ ਹੋਵੇ, ਭਾਵੇਂ ਕੋਈ ਸਿਆਸੀ ਲੋਕ ਹੋਵੇ, ਜਿਹੜਾ ਕਹੇ ਕਿ ਬਜ਼ੁਰਗ ਕੰਮ ਤੇ ਨਾ ਆਵੇ, ਉਹਨੂੰ ਕਹੋ ਤੁਸੀਂ ਆਪਦੇ ਬਜ਼ੁਰਗਾਂ ਨੂੰ ਬਾਹਰ ਕੱਢ ਦਿੱਤਾ। ਕਿਉਂ ਵੀ? ਕੀ ਬਜ਼ੁਰਗਾਂ ਦੇ ਖਰਚੇ ਨਹੀਂ ਹੈਗੇ? ਵਿਖਾ ਕਿੱਥੇ ਕਾਨੂੰਨ ਕਹਿੰਦਾ ਬਜ਼ੁਰਗ ਕੰਮ ਤੇ ਨਾ ਆਵੇ? ਸਿੱਖਿਆ ਦੀ ਲੋੜ ਆ ਤੁਹਾਨੂੰ, ਬੋਲਣ ਦੀ ਲੋੜ ਆ। ਰਾਜੇ, ਮੈਂ ਫਿਰ ਇੱਕ ਗੱਲ ਕਰਨੀ ਹੈ ਕਿ ਤੁਹਾਡੀ ਨਰੇਗਾ ਕਾਨੂੰਨ ਬਹੁਤ ਵਧੀਆ ਹੈ। ਭੈਣ ਜੀ, ਭੈਣ ਜੀ, ਬੈਠਣਾ ਨਹੀਂ, ਐਨੂੰ ਧਿਆਨ ਕਰਿਓ। ਖਾਸ ਕਰਕੇ ਬਜ਼ੁਰਗਾਂ ਲਈ। ਬਜ਼ੁਰਗਾਂ ਲਈ ਕਿਉਂ? ਰਾਜੇ, ਇੱਧਰ ਆ, ਇੱਧਰ ਆ। ਖਾਸ ਕਰਕੇ ਗੱਲ ਸੁਣੋ ਮੇਰੀ ਰਾਜੇ, ਖਾਸ ਕਰਕੇ ਬਜ਼ੁਰਗਾਂ ਲਈ ਮੈਂ ਕਿਉਂ ਕਹਿ ਰਿਹਾ? ਕਿਉਂਕਿ ਅੱਜ ਤੁਸੀਂ ਸਾਰਿਆਂ ਨੇ, ਭੈਣ ਜੀ, ਐਵੇਂ ਨਾ ਕਰੋ, ਮੇਰੀ ਗੱਲ ਹੋਣ ਦਿਓ, ਇਹ ਜ਼ਰੂਰੀ ਹੈ, ਤੁਹਾਡੇ ਲਈ ਬਹੁਤ ਕੰਮ ਦੀ ਗੱਲ ਆ। ਬਜ਼ੁਰਗਾਂ ਲਈ ਖਾਸ ਕਰਕੇ ਨਰੇਗਾ ਬਹੁਤ ਵਧੀਆ। ਕਿਉਂ ਕਿ ਅੱਜ ਸਾਡੀ ਕਿਸੇ ਧੀ ਨੇ, ਸਾਡੀ ਕਿਸੇ ਭੈਣ ਨੇ ਲੋਨ ਚੱਕੇ ਹੋਏ, ਚੱਕੇ ਆ। ਉਹਨਾਂ ਦੇ ਬੱਚਿਆਂ ਨੂੰ ਪਤਾ ਹੁੰਦਾ ਕਿ ਐਤਕੀ ਕਿਸ਼ਤ ਸਾਡੀ ਮੰਮੀ ਨੇ, ਸਾਡੇ ਡੈਡੀ ਨੇ ਨਹੀਂ ਦਿੱਤੀ, ਕਿਸ਼ਤ ਵਾਲਾ ਬੇਇੱਜ਼ਤੀ ਕਰ ਗਿਆ। ਤੇ ਬੱਚਿਆਂ ਦਾ ਦਾਦਾ ਹੋਵੇ ਚਾਹੇ ਨਾਨਾ ਹੋਵੇ, ਚਾਹੇ ਨਾਨੀ ਹੋਵੇ ਚਾਹੇ ਦਾਦੀ ਹੋਵੇ, ਉਹ ਕਹਿੰਦੀ, "ਮੈਨੂੰ ਦਵਾਈ ਲਈ ਪੈਸੇ ਦਿਓ ਭਾਈ, ਮੈਂ ਕਿੱਥੋਂ ਲਿਆਵਾਂ?" ਹੈਨਾ? ਹੁਣ ਇਸੇ ਤਰ੍ਹਾਂ ਬੇਬੇ ਹੋਵੇ, ਬਾਪੂ ਹੋਵੇ, ਜਦੋਂ ਖਰਚਾ ਮੰਗਦੇ ਆ ਤੇ ਬੱਚੇ ਪਤਾ ਕੀ ਕਹਿੰਦੇ ਆ? "ਲੈ, ਤੈਨੂੰ ਕਿੱਥੋਂ ਬੁੜ੍ਹਿਆ ਪੈਸੇ ਦਈਏ? ਸਾਡੀ ਮਾਂ ਦੀ ਤਾਂ ਜੀ ਕੱਲ੍ਹ ਪੈਨਸ਼ਨਾਂ ਵਾਲਾ, ਉਹ ਜਿਹੜਾ ਲੋਨ ਵਾਲਾ ਬੇਇੱਜ਼ਤੀ ਕਰਕੇ ਗਿਆ, ਸਾਡੇ ਤੋਂ ਕਿਸ਼ਤ ਤਾਂ ਦਿੱਤੀ ਨਹੀਂ ਗਈ", ਹੈਨਾ? ਕਹਿੰਦੇ ਆ ਨਾ। ਹੁਣ ਨਰੇਗਾ ਤਾਂ ਕਰਕੇ ਬਜ਼ੁਰਗਾਂ ਲਈ ਵਧੀਆ ਹੈ। 10 ਦਿਨ ਕੰਮ ਕਰੀਏ ਤੇ 3500 ਰੁਪਈਆ ਬਣ ਜਾਂਦਾ, ਹੈਨਾ, ਬਜ਼ੁਰਗਾਂ ਲਈ। ਹੁਣ 5-10 ਦਿਨ ਕੰਮ ਕੀਤਾ ਬੇਬੇ ਨੇ ਤੇ 10 ਦਿਨ ਕੀਤਾ ਬਾਪੂ ਨੇ, ਕਿੰਨਾ ਹੋ ਗਿਆ? 3500 ਰੁਪਈਆ ਬੇਬੇ ਦਾ ਤੇ 3500 ਬਾਪੂ, ਹੈਨਾ? ਅਤੇ ਦੋਵਾਂ ਦੀ ਪੈਨਸ਼ਨ ਆ ਗਈ 15-1500, 3000। ਹੁਣ ਤੇ 10,000 ਰੁਪਈਆ ਬੇਬੇ ਬਾਪੂ ਕੋਲੇ ਹੋਏਗਾ ਤੇ ਤੁਹਾਨੂੰ ਕਿਸ਼ਤ 'ਚ ਵੀ ਮਦਦ ਕਰ ਸਕਦੇ ਨੇ। ਤੁਹਾਡੇ ਬੱਚੇ ਵੀ ਦੁਖੀ ਹੋਣ, ਉਹਨਾਂ ਨੂੰ ਵੀ ਕਹਿ ਸਕਦੇ, "ਨਾ ਤੰਗ ਕਰੋ, ਸਾਡੇ ਕੋਲੇ ਪੈਸੇ ਹੈਗੇ ਆ, ਉਹ ਤੁਹਾਨੂੰ ਚੀਜ਼ ਲੈ ਕੇ ਦਿੰਦੇ ਆ।" ਇਸ ਕਰਕੇ ਨਰੇਗਾ ਬਹੁਤ ਵਧੀਆ। ਪਰ ਹੁਣ ਇਹ ਨਾ ਕਿਹਾ ਜੇ ਕਿ ਬੇਬੇ ਬਾਪੂ ਲਈ ਵਧੀਆ, ਸਾਡੇ ਲਈ ਨਹੀਂ। ਪਰ ਤੁਸੀਂ ਵੀ ਸੋਚ ਲਓ ਕਿ ਕਿਸੇ ਦਿਨ ਨੂੰ ਤੁਸੀਂ ਵੀ ਬੁੱਢੇ ਹੋਣਾ ਹੈ।
ਸਹੀ ਗੱਲ ਹੈ।
ਕਿਸੇ ਦਿਨ ਤੁਸੀਂ ਵੀ ਬੁੱਢੇ ਹੋਣਾ। ਇਸ ਲਈ ਮੇਰੀ ਬੇਨਤੀ ਆ ਕਿ ਮਨਰੇਗਾ ਜਿਹੜੀ ਹੈਗੀ ਉਹ ਲਾਗੂ ਕਰਵਾਓ। ਤਾਂ ਉਹਦੇ ਲਈ ਅਸੀਂ ਇੱਕ ਆਹ ਫਾਰਮ ਭਰਨਾ, ਠੀਕ ਹੈ? ਕਿੰਨਾ ਕਿੰਨਾ ਦੀਆਂ ਕੀ ਪ੍ਰੋਬਲਮਾਂ ਹੈਗੀਆਂ, ਆਹ ਫਾਰਮ ਨਾਲ ਲੈ ਕੇ ਆਏ ਆ। ਉਹ ਫਾਰਮ ਸਾਰੀਆਂ ਜਿੱਥੇ ਮੀਟਿੰਗਾਂ ਹੋ ਰਹੀਆਂ ਭਰ ਕੇ ਅਸੀਂ ਇੱਕ ਡਾਟਾ ਲੈ ਕੇ ਜਾਣਾ, ਜਿਹੜਾ ਭਰਾਉਣਾ ਚਾਹੁੰਦਾ ਹੈ ਉਹ ਭਰਾ ਦੇਵੇ। ਤਾਂ ਮੈਨੂੰ ਉਮੀਦ ਆ ਕਿ ਮੇਰੀ ਗੱਲ ਨੂੰ ਸਮਝ ਕੇ ਤੁਸੀਂ ਮਹੀਨੇ 'ਚ ਇੱਕ ਦਿਨ ਮੇਰਾ ਸਾਥ ਦਿਓ, ਆਪਣੀ ਮਨਰੇਗਾ ਲਈ, ਆਪਣੇ ਰਾਸ਼ਨ ਲਈ, ਆਪਣੇ ਸ਼ਗਨ ਸਕੀਮ ਲਈ, ਆਪਣੀਆਂ ਪੈਨਸ਼ਨਾਂ ਲਈ, ਆਪਣੇ ਮਕਾਨਾਂ ਦੀ ਗ੍ਰਾਂਟ ਲਈ। ਬਹੁਤ ਜਗ੍ਹਾ ਤੋਂ ਫੋਨ ਆ ਰਹੇ ਆ, ਸਾਡੇ ਮਕਾਨ ਡਿੱਗ ਪਏ ਆ ਜੀ, ਸਰਕਾਰ ਉਵੇਂ ਬੜੇ ਵੱਡੇ ਵੱਡੇ ਵਾਅਦੇ ਕਰਦੀ ਆ, ਬਿਨਾਂ ਮੰਗਣ ਤੋਂ ਦਿੰਦੇ ਨਹੀਂ। ਇਹ ਸਾਰੇ ਹੱਕ ਬੱਚੇ ਤੁਹਾਡੇ ਪੜ੍ਹਦੇ ਆ, ਉਹਨਾਂ ਦੀ ਸਕਾਲਰਸ਼ਿਪ, ਵਜ਼ੀਫੇ, ਮੈਡੀਕਲ ਸਹੂਲਤਾਂ, ਇਹ ਸਾਰੇ ਹੱਕ ਨੇ ਤੁਹਾਡੇ। ਬਿਨ ਮੰਗਿਆਂ ਤੋਂ, ਇਕੱਠੇ ਹੋਣ ਤੋਂ ਨਹੀਂ ਮਿਲਦਾ। ਮੈਂ ਇਕੱਲਾ ਨਹੀਂ ਕਹਿੰਦਾ, ਕਿਸਾਨ ਵੀ ਵੱਡੀ ਗਿਣਤੀ ਨਾਲ ਇਕੱਠੇ ਹੋਏ ਆ ਤਾਂ ਬਹੁਤ ਕੁਛ ਉਹ ਲੈ ਗਏ। ਤਾਂ ਮੈਨੂੰ ਤੁਹਾਡੇ ਤੋਂ ਆਸ ਆ, ਉਮੀਦ ਆ, ਮੇਰੀ ਗੱਲ ਨੂੰ ਸਮਝ ਕੇ ਸਾਥ ਦਿਓਗੇ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਜੈ ਭੀਮ, ਜੈ ਭਾਰਤ।